ਸਤਿ ਸ੍ਰੀ ਅਕਾਲ ਜੀ। ਇਸ ਵੇਲੇ ਆਪਾਂ ਚੱਬੇਵਾਲ ਥਾਣੇ ਦੇ ਬਾਹਰ ਖੜੇ ਹੈਗੇ ਆ ਤੇ ਜਿੱਦਾਂ ਕਿ ਆਪਾਂ ਦੇਖ ਰਹੇ ਹਾਂ, ਇਸ ਵੇਲੇ ਰਾਤ ਦੇ 1 ਵੱਜ ਚੁੱਕਾ ਆ, 2 ਵੱਜਣ ਲੱਗੇ ਹੈਗੇ ਆ ਤੇ ਇਸ ਵੇਲੇ ਇੰਨੀ ਭੀੜ ਖੜੀ ਹੋਣ ਦਾ ਵਜ੍ਹਾ ਹੈਗਾ ਆ, ਉਹ ਆ ਟਰੱਕ ਜਿਹੜਾ ਆਪਾਂ ਦਿਖਾ ਰਹੇ ਆ। ਮਾੜੀ ਜਿਹੀ ਨਿਗਾਹ ਮਰਵਾਓ ਇਸ ਟਰੱਕ ਵੱਲ। ਤੇ ਇਸ ਟਰੱਕ ਬਾਰੇ ਥੋੜੀ ਜਿਹੀ ਜਾਣਕਾਰੀ ਦੇਣਾ ਚਾਹੁੰਦਾ ਆ, ਜਿੱਦਾਂ ਕਿ ਇਸ ਟਰੱਕ ਨੂੰ ਸਾਡੇ ਟੀਮ ਮੈਂਬਰ ਕਰਨ ਤੇ ਆਪਣੇ ਹਿਮਾਂਸ਼ੂ ਡੀਜੇ ਦਾ ਕੰਮ ਕਰਦੇ ਆ, ਜਿਨ੍ਹਾਂ ਨੇ ਹੁਸ਼ਿਆਰਪੁਰ ਤੋਂ ਇਹਨੂੰ ਟਰੱਕ ਨੂੰ ਲਿਜਾਂਦਿਆਂ ਹੋਇਆਂ ਦੇਖਿਆ, ਜਿੱਦਾਂ ਜਾਨਵਰਾਂ ਦੀ ਪੈਰਾਂ ਦੀਆਂ ਆਵਾਜ਼ਾਂ, ਖੜਖੜਾਹਟ ਔਰ ਇਹਨਾਂ ਦੇ ਜਿਹੜਾ ਕੀ ਕਹਿੰਦਾ ਰੋਣ ਦੀਆਂ ਆਵਾਜ਼ਾਂ ਹੁਣ ਵੀ ਤੁਹਾਨੂੰ ਸੁਣ ਜਾਣਗੀਆਂ। ਤੇ ਜਦੋਂ ਇਹਨਾਂ ਨੇ ਇਸ ਡਰਾਈਵਰ ਨੂੰ ਨਾਲ ਲਗਾ ਕੇ ਆਪਣੀ ਐਕਟਿਵਾ ਪੁੱਛਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਹੋਰ ਜ਼ਿਆਦਾ ਅੱਗੇ ਇਹ ਗੱਡੀ ਦੌੜਾ ਲਈ, ਜਿਹਦੇ ਕਾਰਨ ਸ਼ੱਕ ਜਿਹੜਾ ਹੋਰ ਜ਼ਿਆਦਾ ਗੰਭੀਰ ਹੋਇਆ। ਤੇ ਜਦੋਂ ਅੱਗੇ ਜਾ ਕੇ ਇਹਨਾਂ ਨੇ ਆਪਣੀ ਜਾਨ ਜੋਖਿਮ 'ਚ ਲੈ ਕੇ, ਰਿਸਕ ਐਡਾ ਵੱਡਾ ਲੈ ਕੇ, ਹਿਮਾਂਸ਼ੂ, ਕਰਨ, ਇਹਨਾਂ ਨੇ, ਇੰਦਰ ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਟਰੱਕ ਨੇ ਸਾਈਡ ਵੀ ਮਾਰਨ ਦੀ ਕੋਸ਼ਿਸ਼ ਕੀਤੀ, ਜਿੱਦਾਂ ਕਿ ਆਪਾਂ ਆਮ ਤੌਰ ਤੇ ਰੀਲਾਂ ਦੇ ਵਿੱਚ ਦੇਖਦੇ ਹਾਂ, ਗੱਡੀਆਂ ਰੋਕਣ ਦੀ ਵਜ੍ਹਾ ਦੇ ਕਾਰਨ ਉਹ ਅੱਗੇ ਇਹਨਾਂ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਆ, ਜਿਹੜੀਆਂ ਵੀ ਗੱਡੀਆਂ ਨਾਲ ਲੱਗੀਆਂ ਹੁੰਦੀਆਂ ਆ। ਤੇ ਜਦੋਂ ਫਿਰ ਅੱਗੇ ਗੱਡੀ ਰੋਕੀ ਤਾਂ ਵਿੱਚ ਲਗਭਗ 40-50 ਜਿਹੜੇ ਹੈਗੇ ਆ ਮਵੇਸ਼ੀ ਹੈਗੇ ਆ, ਜਿਨ੍ਹਾਂ ਦੇ ਵਿੱਚ ਛੋਟੇ ਵੱਡੇ ਬੁਰੀ ਹਾਲਤ ਦੇ ਵਿੱਚ। ਆਹ ਆਵਾਜ਼ਾਂ ਜਿਹੜੀਆਂ ਸੁਣ ਰਹੇ ਇਹਨਾਂ ਦੀਆਂ ਹੀ ਆ ਔਰ ਇਦਾਂ ਭਰੇ ਪਏ ਆ ਜਿਹਦੇ ਵਿੱਚ ਇਹਨਾਂ ਦੇ ਆਪਣੇ ਪੈਰ ਰੱਖਣ ਦੀ ਵੀ ਜਗ੍ਹਾ ਨਹੀਂ ਆ। ਆਮ ਤੌਰ ਤੇ 30 ਕੁ ਬੰਦੇ ਖੜੇ ਹੋ ਸਕਦੇ ਆ ਜੇ ਇਨਸਾਨਾਂ ਦੀ ਗੱਲ ਕਰੀਏ ਤਾਂ, ਜਿੱਥੇ 50 ਵੱਡੇ ਪਸ਼ੂ ਜਿਹੜੇ ਹੈਗੇ ਆ ਬੰਦ ਕੀਤੇ ਹੋਏ ਆ। ਤੇ ਆਪਾਂ ਜਿਹੜੀ ਸਰਕਾਰ ਨੂੰ ਗੁਜ਼ਾਰਿਸ਼ ਕਰਨਾ ਚਾਹਾਂਗੇ ਕਿ ਇਹਦੇ ਉੱਪਰ ਜਿਹੜੀ ਐਨੀਮਲ ਕਰੂਅਲਟੀ ਦਾ ਜਿਹੜਾ ਹੈਗਾ ਕੇਸ ਹੈਗਾ ਆ, ਬਣਦਾ ਹੈਗਾ ਆ ਤੇ ਉਹਦੀ ਮੰਗ ਆ, ਉਹ ਆਪਾਂ ਇਸ ਇਨਸਾਫ ਇੱਥੋਂ ਲੈ ਕੇ ਜਾਣਾ, ਚਾਹੇ ਸਾਨੂੰ ਸਵੇਰ ਹੋ ਜਵੇ, ਚਾਹੇ ਫਿਰ ਕੱਲ ਰਾਤ ਦਾ ਹੋ ਜਵੇ ਸਮੇਂ। ਬਹੁਤ ਬਹੁਤ ਧੰਨਵਾਦ।